ਟਰੈਕਟਰ ਹੈ, ਇਹ ਭਰਾ ਉਹਨਾਂ ਦਾ ਟਰੈਕਟਰ ਹੈ। ਇਹ ਦੋ ਆਪਣੇ ਭਰਾ ਫੋਰਮੈਨ ਨੇ, ਜਿਨ੍ਹਾਂ ਨੇ ਟਰੈਕਟਰ ਇਹ ਤਿਆਰ ਕਰਿਆ। ਠੀਕ ਹੈ ਜੀ। ਹਾਂਜੀ, ਤੇ ਇਹ ਜਿਹੜੇ ਆਪਣੇ ਭਰਾ ਨੇ, ਇਹਨਾਂ ਨੇ ਇਹ ਟਰੈਕਟਰ ਨੂੰ ਰੈਡੀ ਕੀਤਾ, ਆਪ ਰੈਡੀ ਕੀਤਾ ਸਾਰਾ, ਇੱਕ ਫਰੰਟ ਤੋਂ ਲੈ ਕੇ ਐਂਡ, ਬੰਪਰ ਤੋਂ ਬੰਪਰ, ਇਹ ਪ੍ਰੋਪਰ ਇਹਨਾਂ ਨੇ ਟਰੈਕਟਰ ਤਿਆਰ ਕੀਤਾ। ਅੱਛਾ, ਤੁਸੀਂ ਮੈਨੂੰ ਭਾਜੀ ਆਪਣਾ ਨਾਮ ਦੱਸੋ।
ਮੇਰਾ ਨਾਮ ਸਿਕੰਦਰ ਸਿੰਘ ਹੈ ਜੀ।
ਸਿਕੰਦਰ ਸਿੰਘ ਹੈ। ਤੁਹਾਡੀ ਵਰਕਸ਼ਾਪ ਕਿੱਥੇ ਹੈ ਜੀ?
ਆਪਣੀ ਮਾਣਕਪੁਰ ਵਰਕਸ਼ਾਪ ਹੈ।
ਇਹ ਤੁਹਾਡੇ ਓਕੇ, ਇਹ ਤੁਹਾਡੇ ਪਾਰਟਨਰ ਨੇ ਜੀ।
ਇਹ ਆਪਣੇ ਪਾਰਟਨਰ ਹੈ ਜੀ। ਸਾਡੇ ਨਾ ਡੈਡੀ ਪਹਿਲਾਂ ਇਕੱਠੇ ਕੰਮ ਕਰੇ ਕਰਦੇ, ਇਹਨਾਂ ਦਾ ਖਰਾਬ ਦਾ ਕੰਮ ਹੈ, ਸਾਡਾ ਤੇ ਇਕੱਠੇ ਕੰਮ ਕਰਦੇ, ਉਹਨਾਂ ਦਾ ਆਪਸੀ ਪਿਆਰ ਸੀ। ਉਹ ਹੁਣ ਚਲੇ ਗਏ ਨੇ ਤੇ ਅੱਗੇ ਹੁਣ ਸਾਡਾ ਆਪਸੀ
ਮਤਲਬ ਤੁਹਾਡਾ ਫੈਮਿਲੀ ਨਾਲ ਚੱਲਦਾ?
ਹਾਂਜੀ। ਹਾਂ, ਬਿਲਕੁਲ ਜੀ, ਬਿਲਕੁਲ।
ਤੇ ਤੁਹਾਨੂੰ ਇਹ ਚੀਜ਼ਾਂ ਬਾਰੇ ਕਿਸ ਤਰ੍ਹਾਂ ਪਤਾ ਲੱਗਿਆ ਵੀ ਇਸ ਤਰ੍ਹਾਂ ਟਰੈਕਟਰ ਤਿਆਰ ਵੀ ਹੋ ਸਕਦੇ? ਕਿਉਂਕਿ ਮੈਨੂੰ ਜਿੱਥੇ ਤੱਕ ਪਤਾ ਵੀ ਤੁਸੀਂ ਆਪਣਾ, ਉਰੇ ਤੁਹਾਡਾ ਨਾਂ ਚੱਲਦਾ ਹੈ ਮਾਣਕਪੁਰ ਏਰੀਏ ਦੇ, ਤੁਹਾਡੇ ਫੋਰਮੈਨ, ਤੁਹਾਡੇ ਫਾਦਰ ਸਾਹਿਬ ਜਿਹੜੇ ਅਸੀਂ ਆਉਂਦੇ ਹੁੰਦੇ ਸੀ ਪਹਿਲਾਂ ਵੀ, ਆਹ ਇਸ ਚੀਜ਼ ਨੂੰ ਰੈਡੀ ਕਰਨ ਨੂੰ ਕਿਉਂ ਮਨ, ਕਿਸ ਤਰ੍ਹਾਂ?
ਏਦਾਂ ਜੀ, ਡੈਡੀ ਨੇ ਨਾ ਸ਼ੁਰੂ ਤੋਂ ਹੀ ਥੋੜ੍ਹਾ ਜਿਹਾ ਅਲੱਗ ਸੋਚ ਦੇ ਮਨ ਕ੍ਰੀਏਟਿਵ ਮਾਈਂਡ ਸੀ, ਠੀਕ ਹੈ ਜੀ।
ਕ੍ਰੀਏਟਿਵ ਮਾਈਂਡ।
ਉਹਨਾਂ ਨੇ ਪੁਰਾਣੇ ਟਰੈਕਟਰ, ਜਿੱਦਾਂ ਸਕਾਟ ਸਕੂਟ ਹੋ ਗਿਆ, ਉਹਨਾਂ ਦੇ ਵਿੱਚ ਬਹੁਤ ਕੰਡੀਸ਼ਨ ਕਰੀਆਂ, ਠੀਕ ਹੈ ਜੀ। ਸਕਾਟ ਟਰੈਕਟਰ ਦੇ ਵਿੱਚ 735 ਦਾ ਕੜਾ ਕਿਹਨੂੰ ਸਭ ਤੋਂ ਪਹਿਲਾਂ ਆਪਣੀ ਵਰਕਸ਼ਾਪ ਤੇ ਪਿਆ। ਓਕੇ। ਇੱਥੋਂ ਇਹ ਪਟਿਆਲੇ ਪਹੁੰਚੀ ਗੱਲਬਾਤ, ਤੇ ਪਟਿਆਲੇ ਤੋਂ ਫਿਰ ਉਹ ਸਾਰੇ ਉਹਨਾਂ ਦੇ ਚੱਕਰ ਵੀ ਭਰੇ, ਟਰੈਕਟਰ ਦੀ ਸਪੀਡ ਤੇ ਹੋਈ ਹੈ। ਬਸ ਉਹੀ ਚੀਜ਼ ਉਹਨਾਂ ਦੇ ਅੱਗੇ ਗੁਣ ਸਾਡੇ ਵਿੱਚ ਕੁਝ ਨਾ ਕੁਝ, ਠੀਕ ਹੈ, ਤੇ ਕੰਮ ਕਰਦੇ ਰਹਿੰਦੇ ਆ ਜੀ।
ਇਹ ਟਰੈਕਟਰ ਦੇ ਵਿੱਚ ਤੁਸੀਂ ਕੀ ਕੀ ਕਰਿਆ, ਮੈਨੂੰ ਮਾੜਾ ਦੱਸੋ।
ਇਹਦੇ ਟਰੈਕਟਰ ਦੀ ਸਭ ਤੋਂ ਪਹਿਲਾਂ ਤਾਂ ਇਹ ਹੈ ਆਪਾਂ ਨੂੰ ਕਰਿਆ ਜੀ ਪਾਵਰ ਸਟੀਅਰਿੰਗ।
ਪਹਿਲਾਂ ਜੀ ਪਾਵਰ ਸਟੀਅਰਿੰਗ ਕਰਿਆ ਟਰੈਕਟਰ ਇਹ। ਓਕੇ।
ਤੇ ਪਾਵਰ ਸਟੀਅਰਿੰਗ ਦੇ ਵਿੱਚ ਵੀ ਅਸੀਂ ਇੱਕ ਚੀਜ਼ ਕਰੀ।
ਇਹਦੇ ਵਿੱਚ ਕੀ ਤੁਹਾਡੀ ਸਪੈਸ਼ਲਿਟੀ ਹੈ?
ਸਪੈਸ਼ਲਿਟੀ ਇਹਦੀ ਆਏ ਆ ਜੀ, ਇਹਦੀ ਨਾ ਟਾਈਮਿੰਗ ਪਲੇਟ ਚੇਂਜ ਕਰਨੀ ਪੈਂਦੀ ਪਾਵਰ ਸਟੀਅਰਿੰਗ ਕਰਨੇ ਵਾਸਤੇ।
ਓਕੇ।
ਉਹ ਅਸੀਂ
ਵੀਰੋ ਸਾਰੇ, ਇੱਕ ਇਹਦੀ ਟਾਈਮਿੰਗ ਪਲੇਟ ਜਿਹੜੀ ਕਹਿੰਦੇ ਨੇ ਭਾਜੀ ਉਹਨੇ ਵੀ ਚੇਂਜ ਕਰਨੀ ਪੈਂਦੀ ਆ, ਜਿਹੜੀ ਕਿ ਤੁਸੀਂ ਨਹੀਂ ਚੇਂਜ ਕੀਤੀ।
ਨਹੀਂ ਚੇਂਜ।
ਇਹਨਾਂ ਨੇ ਕੋਈ ਟਾਈਮਿੰਗ ਪਲੇਟ ਚੇਂਜ ਨਹੀਂ ਕੀਤੀ ਤੇ ਪਾਵਰ ਸਟੀਅਰਿੰਗ ਹੋ ਗਿਆ ਟਰੈਕਟਰ ਕਾਈਂਡ ਆਫ।
ਇਹਨਾਂ ਦਾ ਇਦਾਂ ਸੀ ਨਾ ਵੀ ਟਰੈਕਟਰ ਦਾ ਇੰਜਨ ਬਹੁਤ ਵਧੀਆ ਸੀ, ਮਤਲਬ ਵੀਰਾਂ ਨੇ ਬਹੁਤ ਪਿਆਰ ਨਾਲ ਟਰੈਕਟਰ ਰੱਖਿਆ ਹੋਇਆ ਸੀ। ਇਹਦੀ ਆਵਾਜ਼ ਇੰਨੀ ਪਿਆਰੀ ਸੀ ਵੀ ਸਾਨੂੰ ਦਿਲ ਹੀ ਨਹੀਂ ਕਰਿਆ ਵੀ ਅਸੀਂ ਇਹਦਾ ਖੋਲੀਏ ਇਹਨੂੰ ਟਰੈਕਟਰ।
ਇਹਨੂੰ ਨਹੀਂ, ਟਾਈਮਿੰਗ ਪਲੇਟ ਚੇਂਜ ਕਰਨੇ ਨੂੰ ਆਪਾਂ ਨੂੰ ਬਲੌਕ ਆਪਣਾ ਹੈੱਡ ਪੱਟਣਾ ਪੈਂਦਾ, ਤਾਂ ਟਾਈਮਿੰਗ ਪਲੇਟ ਨਿਕਲਦੀ ਹੈ ਇਹਦੀ, ਨਹੀਂ ਨਿਕਲਦੀ।
ਸਮਝ ਲਓ ਵੀ ਅੱਧਾ ਇੰਜਨ ਪੱਟੂਗੇ ਜੀ, ਤਾਂ ਇਹਦੀ ਟਾਈਮਿੰਗ ਪਲੇਟ ਬਾਹਰ ਆਊਗੀ, ਤਾਂ ਚੇਂਜ ਹੋਊਗੀ। ਉਹ ਅਸੀਂ ਉਸ ਚੀਜ਼ ਨੂੰ ਬਚਾਉਣ ਵਾਸਤੇ ਵੀ ਇਹਦੀ ਆਵਾਜ਼ ਨਾ ਛੇੜੀਏ, ਠੀਕ ਹੈ, ਤੇ ਇਹਦੀ ਆਪਾਂ ਨੇ ਪੰਪ ਫਿਟਿੰਗ ਦੂਜੀ ਕਰਤੀ।
ਮਤਲਬ ਕਿ ਤੁਸੀਂ ਜਿਹੜਾ ਇਹਦਾ ਮੇਨ ਫੋਕਸ ਹੈ ਜੀ, ਇਹ ਫੋਕਸ ਮੇਨ ਇਹ ਆ ਕਿ ਜਿਹੜਾ ਇਹਨਾਂ ਨੇ timing, sorry, power steering change ਕੀਤਾ ਹੈਗਾ, ਉਹ ਬਿਨਾਂ ਟਾਈਮਿੰਗ ਪਲੇਟ ਚੇਂਜ ਕਰੇ ਕੀਤਾ, ਜਿਹੜੀ ਸਭ ਤੋਂ ਵੱਡੀ ਸਪੈਸ਼ਲਿਟੀ ਆ। ਇਹਨਾਂ ਦੀ ਮੇਨ ਮੋਟੋ ਇਹ ਸੀਗਾ ਵੀ ਟਰੈਕਟਰ ਦਾ ਹੈੱਡ ਵਗੈਰਾ ਇਹਨਾਂ ਨੇ ਨਹੀਂ ਚੱਕਣਾ ਸੀਗਾ, ਜਿਹਦੇ ਕਰਕੇ ਟਾਈਮਿੰਗ ਪਲੇਟ ਖੋਲ੍ਹਣੀ ਪੈਂਦੀ ਆ, ਉਹ ਬਚ ਗਈ।
ਦੂਜੇ ਤੇ ਆ ਜਾਓ ਜੀ। ਹੁਣ ਹੋਰ ਇਹਦੀ ਸਪੈਸ਼ਲਿਟੀ ਤੁਸੀਂ ਕੀ ਪਾਈ ਹੈ? ਪੁਰਾਣੇ ਮਾਡਲ ਦੇ ਵਿੱਚੋਂ ਕੀ ਕੀ ਚੇਂਜ ਕੀਤਾ ਇਹਦੇ ਵਿੱਚ?
ਇਹਦੇ ਵਿੱਚ ਆਪਾਂ ਨੇ ਤੇਲ ਬ੍ਰੇਕਾਂ ਕਰੇ ਜੀ ਇਹ।
ਓਕੇ, ਆਇਲ ਬ੍ਰੇਕਾਂ ਕੀਤਾ, ਪਹਿਲਾਂ ਡਰਾਈ ਬ੍ਰੇਕਾਂ ਹੋ ਗਈਆਂ।
ਹਾਂਜੀ ਹਾਂਜੀ, ਪਹਿਲਾਂ ਡਰਾਈ ਬ੍ਰੇਕਾਂ ਸੀ ਜੀ, ਠੀਕ ਹੈ ਜੀ।
ਓਕੇ।
ਤੇ ਬਾਕੀ ਇਹਦਾ ਥੋੜਾ ਜਿਹਾ ਪੰਪ ਦਾ ਕੰਮ ਸੀ, ਉਹ ਤੁਹਾਡੇ ਹੋਇਆ, ਠੀਕ ਹੈ।
ਹਾਂ, ਮੇਰੇ ਕੋਲ ਆਇਆ ਸੀ ਟਰੈਕਟਰ ਇਹ।
ਹਾਂ, ਤੁਹਾਡੇ ਕੋਲ ਟਰੈਕਟਰ ਪਹੁੰਚਾਇਆ ਸੀ।
ਹਾਂ
ਪੰਪ ਵੀ ਇਹਦਾ ਸਹੀ ਪਿਆ ਸੀਗਾ, ਮੇਰੇ ਖਿਆਲ ਨੋਜ਼ਲਾਂ ਵਗੈਰਾ ਪਈਆਂ
ਹਾਂ ਜੀ ਹਾਂ,
ਹਾਂ,
ਸੀਗੀਆਂ ਇਹਦੀਆਂ।
ਬਸ ਬਸ ਬਸ, ਥੋੜਾ ਹੀ ਕੰਮ ਹੋਇਆ ਜੀ ਬਸ।
ਇਹਦੀਆਂ ਨੋਜ਼ਲਾਂ ਪਈਆਂ ਸੀ। ਪੰਪ ਦਾ ਸਾਂਭ ਭਰਾ ਉਹਨਾਂ ਦੀ ਬਹੁਤ ਸੋਹਣੀ ਆ।
ਬਹੁਤ ਸੋਹਣਾ।
ਮੈਂ ਬਲਕਿ ਵੀਡੀਓ ਵੀ ਪਾਈ ਸੀਗੀ ਕਿ ਸਾਂਭ ਬਹੁਤ ਆ, ਨੋਜ਼ਲਾਂ ਹੀ ਪਈਆਂ ਸੀ ਮੋਸਟਲੀ ਇਹਦੀਆਂ, ਤੇ ਪੰਪ ਇਹਦਾ ਬਿਲਕੁਲ ਓਕੇ ਹੋ ਗਿਆ ਸੀਗਾ।
ਹਾਂਜੀ, ਤੇ ਬਾਕੀ ਇਹਦੀ ਪੇਂਟ ਜੋਬ ਹੋ ਗਈ ਜੀ। ਤੇ ਹਾਂਜੀ, ਤੇ ਇਹਦੀ ਵਾਇਰਿੰਗ ਹੈ ਜਿਹੜੀ, ਇਹ ਸਾਰੀ ਵਾਇਰਿੰਗ ਆਪਾਂ ਆਪਣਾ ਵੀਰ ਹੈ ਰਣਜੀਤ ਵੀਰ ਇਲੈਕਟ੍ਰੀਸ਼ਨ, ਤੇ ਉਹਨੇ ਕੱਲੀ ਕੱਲੀ ਵਾਇਰਿੰਗ ਇਹ ਬਣਵਾਈ ਹੋਈ ਵਾਇਰਿੰਗ ਹੈ ਜੀ।
ਇਹ ਇਹਦੀ ਪੇਂਟ ਜੌਬ ਕੀਤੀ ਆ। ਓਕੇ। ਓਕੇ।
ਮੋਟੇ ਕੇਬਲ ਤਾਰਾਂ ਦੀ ਵਾਇਰਿੰਗ ਹੈ, ਇਹ ਖਰਾਬ ਨਹੀਂ ਹੁੰਦੀ ਹੈ, ਜਿੰਨਾ ਮਰਜ਼ੀ ਟਰੈਕਟਰ ਚੱਲੇ, ਕਦੇ ਗਰਮ ਨਹੀਂ ਹੋਊਗੀ, ਕੁਛ ਨਹੀਂ ਪ੍ਰੋਬਲਮ।
ਓਕੇ। ਹੂੰ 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 ਹੂੰ
120 ਐਂਪੀਅਰ ਦਾ ਨੂੰ ਅਲਟਰਨੇਟਰ ਲਾਇਆ, ਜਿੱਦਾਂ ਮਰਜ਼ੀ ਸਿਸਟਮ ਲਾਈ ਚੱਲੋ, ਠੀਕ ਹੈ ਨਾ ਜੀ, ਕੋਈ ਪ੍ਰੋਬਲਮ ਨਹੀਂ ਆਉਣੀ।
ਓਕੇ। ਆਹ ਅਲਟਰਨੇਟਰ ਲੱਗਿਆ। ਓਕੇ, ਵੀ ਤੁਸੀਂ ਮਿਊਜ਼ਿਕ ਸਿਸਟਮ ਵਾਸਤੇ ਇਹਨੂੰ ਰੈਡੀ ਕਰਤਾ।
ਹਾਂਜੀ,
ਹਾਂਜੀ।
ਰੈਡੀ ਕਰਤੇ। ਇਹ ਟਰੈਕਟਰ ਜਦੋਂ ਸਟਾਰਟ ਆ ਨਾ, ਬੰਦ ਰੇਸ 'ਚ ਵੀ ਖੜਾ, ਇਹ ਜਿੰਨਾ ਵੀ ਮਿਊਜ਼ਿਕ ਸਿਸਟਮ ਚੱਲੂ ਜਾਂ ਲਾਈਟਿੰਗ ਸਿਸਟਮ ਚੱਲੂ, ਸਾਰਾ ਅਲਟਰਨੇਟਰ ਨੇ ਵਜ੍ਹਾ ਚੱਕੀ ਜਾਣਾ, ਬੈਟਰੀ ਨੂੰ ਕੋਈ ਜ਼ੋਰ ਨਹੀਂ ਪੈਣਾ।
ਹਾਂ। ਹੂੰ ਹੂੰ ਮੈਂ ਦੇਖ ਰਿਹਾ ਆਹ ਲਾਈਟਸ ਵਗੈਰਾ ਵੀ ਤੁਹਾਡੀਆਂ ਇਹ ਕੋਈ ਨਿਊ ਮਾਡਲ ਦੀਆਂ ਲਾਈਆਂ ਨੇ?
ਇਹ ਜਿਹੜਾ ਹੁਣ ਆ ਰਿਹਾ।
ਨਿਊ ਮਾਡਲ ਦੀ ਆ।
ਜਿਹੜਾ ਹੁਣ ਮਾਡਲ ਆ ਰਿਹਾ ਉਹਦੀ ਇਹਨਾਂ ਨੇ ਲਾਈਟਸ ਇਹਦੇ ਵਿੱਚ ਫਿਟ ਅਪ ਕੀਤੀਆਂ ਨੇ ਮਰਗਾੜਾ ਦੇ ਵਿੱਚ।
ਹਾਂਜੀ,
ਤੇ ਕਲਰ ਮੈਚਿੰਗ ਤੁਸੀਂ ਸਾਰੀ ਓਰੀਜਨਲ ਰੱਖੀ ਹੈ ਜੋ ਮਤਲਬ?
ਓਰੀਜਨਲ ਜੀ, ਓਰੀਜਨਲ ਜੀ।
ਓਕੇ ਓਕੇ। ਹੋਰ ਇਹਦੇ ਵਿੱਚ ਤੁਸੀਂ ਕੀ ਚੇਂਜ ਕੀਤਾ ਪੁਰਾਣੇ ਟਰੈਕਟਰ ਨਾਲ?
ਉਹ ਤਾਂ ਬਾਕੀ ਤਾਂ ਇਹਦੇ ਉਹੀ ਵਾਇਰਿੰਗ, ਲਾਈਟਿੰਗ ਸਿਸਟਮ ਹੈ ਜੀ, ਬੰਪਰ ਹੋ ਗਿਆ, ਟਾਇਰ।
ਆਹ ਟਾਇਰਸ ਵੀ ਮੈਨੂੰ ਡਿਫਰੈਂਟ ਲੱਗਦੇ ਨੇ ਕੁਝ।
ਹਾਂ, ਇਹ ਮੁਰਲੇ ਟਾਇਰ ਚੇਂਜ ਕਰੇ, ਰਿਮ ਚੇਂਜ ਕਰੇ ਮੁਰਲੇ।
ਹਾਂਜੀ, ਇਹ ਟਾਇਰ ਹੋ ਗਏ ਜੀ।
ਹੂੰ ਹੂੰ
ਪਿਛਲੇ ਟਾਇਰ ਪਹਿਲਾਂ 13 ਦੇ ਸੀ, 14 ਦੇ ਪਾਤੇ।
ਮੂਰੇ ਹਿੱਸਾ ਵੀ ਮੈਨੂੰ ਲੱਗਦਾ ਉਹਦਾ ਸੇਮ ਨਿਊ ਮਾਡਲ ਦਾ ਲੱਗ ਗਿਆ।
ਹਾਂਜੀ, ਉਹ ਪਾਵਰ ਦੇ ਵਿੱਚ, ਹਾਂਜੀ, ਉਹ ਪਾਵਰ ਸਟੀਅਰਿੰਗ ਕਰਨ ਵਾਸਤੇ ਚੇਂਜ ਕਰਨਾ ਪੈਂਦਾ।
ਨਿਊ ਮਾਡਲ ਦਾ ਲੱਗ ਗਿਆ।
ਓਕੇ।
ਹਾਂ ਜੀ,
ਤੇ ਮੀਟਰ ਵਗੈਰਾ ਵੀ ਸਾਰੇ ਨਿਊ ਮਾਡਲ ਦੇ ਮਤਲਬ
ਸਾਰੇ।
ਹਾਂਜੀ, ਨਿਊ ਮਾਡਲ
ਟੋਟਲ।
ਹਾਂਜੀ,
ਟੋਟਲ।
ਤੇ ਤੁਹਾਡਾ ਐਕਸਪੈਂਸ ਇਹਦੇ ਉੱਪਰ ਕਿੰਨਾ ਆ ਗਿਆ ਟਰੈਕਟਰ ਦੇ ਉੱਪਰ ਇਹਨੂੰ ਰੈਡੀ ਕਰਨ ਨੂੰ, ਤੇ ਟਾਈਮ ਕਿੰਨਾ ਲੱਗ ਗਿਆ?
ਟਾਈਮ ਤਾਂ ਲੱਗੇ ਜੀ ਉਹਨੂੰ 2 ਮਹੀਨੇ ਤਿਆਰ ਹੋਣੇ ਦੇ ਵਿੱਚ।
2 ਮਹੀਨੇ।
ਹਾਂਜੀ, ਠੀਕ ਹੈ ਜੀ। ਤੇ ਬਾਕੀ
ਤੁਸੀਂ ਸਾਰਾ ਟਰੈਕਟਰ ਇਹ ਆਪ ਤਿਆਰ ਕਰਿਆ?
ਆਪ ਜੀ, ਆਪ ਆਪਣੇ ਆਪ ਜੀ।
ਕਲਰ ਵੀ?
ਨਹੀਂ, ਕਲਰ ਵਾਸਤੇ ਆਪਣੇ ਕੋਲ ਬੰਦਾ ਹੈਗਾ।
ਅੱਛਾ, ਕਲਰ ਤੁਸੀਂ ਵੀ ਜਿਹੜਾ ਪੇਂਟ ਕਰਦਾ।
ਹਾਂਜੀ ਹਾਂਜੀ, ਆਪਣਾ ਵੀ।
ਓਕੇ, ਮਤਲਬ ਜਿਹਨੇ ਮਤਲਬ ਇਸ ਦੀ ਫਿਨਿਸ਼ਿੰਗ ਦਿੱਤੀ ਹੈ।
ਹਾਂਜੀ ਹਾਂਜੀ, ਉਰੇ ਆਪਣਾ।
ਓਕੇ, ਮਤਲਬ ਮਕੈਨੀਕਲ ਜੌਬ ਜਿਹੜੀ ਫਿਟਿੰਗ ਨੇ ਉਹ ਤੁਹਾਡੀਆਂ ਤੁਸੀਂ ਸਾਰੀਆਂ ਕੀਤੀਆਂ ਨੇ।
ਹਾਂਜੀ ਹਾਂਜੀ ਹਾਂਜੀ, ਆਪਣਾ ਮਤਲਬ ਦੋ ਤਿੰਨ ਆਪਣਾ ਇਕੱਠੇ ਦੁਕਾਨਦਾਰ ਹੈ ਅਸੀਂ, ਆਪਣਾ ਇਕੱਠੇ ਹੋ ਕੇ ਕੰਮ ਕਰਦੇ ਹਾਂ।
ਓਕੇ ਓਕੇ, ਨਹੀਂ ਵੈਰੀ ਗੁੱਡ ਹੈ ਜੀ।
ਹਾਂਜੀ, ਬੀਬਾ ਪੇਂਟਰ ਹੈ, ਬਹੁਤ ਵਧੀਆ ਪੇਂਟਿੰਗ ਦਾ ਕੰਮ ਕਰਦਾ ਫਿਰ।
ਨਹੀਂ, ਬਹੁਤ ਵਧੀਆ ਪੇਂਟ ਹੋਇਆ ਜੀ, ਲੱਗ ਹੀ ਨਹੀਂ ਰਿਹਾ ਇਹ ਟਰੈਕਟਰ ਓਲਡ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਮਤਲਬ ਜੇ ਬੰਦੇ ਨੂੰ ਸਾਨੂੰ ਪਤਾ ਹੈ ਵੀ ਇਹ ਟਰੈਕਟਰ ਰੈਡੀ ਹੋਇਆ, ਜੇ ਆਮ ਬੰਦੇ ਨੂੰ ਤਾਂ ਇਹ ਲੱਗੂਗਾ ਨਵਾਂ ਟਰੈਕਟਰ ਜਾਂਦਾ, ਆਰਓ ਟੰਗ ਦੋ ਇਹਦੇ।
ਹਾਂਜੀ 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 ਹਾਂਜੀ, ਬਿਲਕੁਲ।
ਠੀਕ ਹੈ ਨਾ ਜੀ?
ਹਰੇਕ ਇਹੀ ਚੀਜ਼ ਦੇਖਣ ਕਰਨ ਵਾਸਤੇ ਨਾ ਅਸੀਂ ਕੱਲੀ ਕੱਲੀ ਚੀਜ਼ ਦਾ ਖਿਆਲ ਰੱਖਿਆ।
ਹੋਰ ਕੀ ਚੇਂਜ ਕੀਤਾ ਤੁਸੀਂ ਇਹਦੇ ਵਿੱਚ?
ਜਿੱਦਾਂ ਹੁਣ ਗੁੱਲੀਆਂ ਦੇਖੋ, ਗੋਲਡਨ ਦੇ ਵਿੱਚ ਸ਼ੇਡ ਦੇ ਵਿੱਚ ਰੱਖੀਆਂ ਜੀ, ਠੀਕ ਹੈ ਜੀ।
ਹਾਂ।
ਮੂਹਰਲੀਆਂ ਗੁੱਲੀਆਂ ਗੋਲਡਨ ਸ਼ੇਡ ਦੇ ਵਿੱਚ ਹੈਗੀਆਂ।
ਓਕੇ।
ਇਹਦੇ ਪਿੱਛੇ ਲਿੰਕਾਂ ਦੇ ਵਿੱਚ ਨਹੀਂ ਨਾਰਮਲੀ ਪੇਂਟ ਕਰਦੇ ਨੇ ਨਾ, ਸਾਰੇ ਰੰਗ ਮਾਰ ਦਿੰਦੇ ਨੇ।
ਹੂੰ
ਇਹ ਚੀਜ਼ ਨੂੰ ਵੀ ਅਸੀਂ ਇਹੀ ਧਿਆਨ ਰੱਖਿਆ ਵੀ ਇਹ ਕੱਲੀ ਕੱਲੀ ਚੀਜ਼ ਨਾ ਚਮਕੇ,
ਹੂੰ
ਚਮਕੇ ਲੈਦੀ ਦਿਖੇ
ਅਲੱਗ ਦਿਖੂਗੀ। ਜਦੋਂ ਟਰੈਕਟਰ ਖੜਾ ਨਾ ਦੂਰ ਤੋਂ ਵੀ ਅਗਲਾ ਦੇਖੂਗਾ ਵੀ ਹਾਂ ਚੀਜ਼ ਹੈ।
ਜਿਹੜੀ ਆਪਾਂ ਨੇ ਇਹਦੇ ਉੱਪਰ ਪੇਂਟ ਯੂਜ਼ ਕੀਤਾ ਹੈਗਾ, ਫੋਰ ਐਗਜ਼ਾਮਪਲ ਅੱਜ ਦੀ ਡੇਟ ਦੇ ਵਿੱਚ ਇਹ ਬਹੁਤ ਵਧੀਆ ਹੈਗਾ ਹਨਾ, ਕੱਲ ਨੂੰ ਇਹ ਸਾਲ ਜਾਂ 2 ਸਾਲ ਬਾਅਦ ਮਤਲਬ ਇਹ ਸੇਮ ਟੂ ਸੇਮ ਐਵੇਂ ਹੀ ਰਹੂਗਾ ਜਾਂ ਇਹਦੇ ਵਿੱਚ ਕੋਈ ਤਬਦੀਲੀ ਹੋਊ ਜਾਂ ਕੁਆਲਿਟੀ ਸੇਮ ਆ?
ਹਾਂਜੀ ਹਾਂਜੀ, ਬਿਲਕੁਲ। ਨਹੀਂ, ਬਿਲਕੁਲ quality same ਹੈ ਜੀ,
ਨਾ, ਕੁਆਲਿਟੀ ਸੇਮ, 2K ਪੇਂਟ ਹੈ ਇਹ,
ਓਕੇ, 2K paint ਆ।
2K ਪੇਂਟ।
ਓਕੇ,
2K।
ਹਾਂਜੀ ਹਾਂਜੀ, ਇਹ ਖਰਾਬ ਨਹੀਂ ਪੇਂਟ ਹੁੰਦਾ ਜਦ ਤੱਕ।
ਕਿਉਂਕਿ ਕਈ ਮੈਂ ਦੇਖੇ ਨੇ ਟਰੈਕਟਰ ਥੋੜਾ ਟਾਈਮ ਬਾਅਦ ਉਹਨੂੰ ਥੋੜਾ ਜਿਹਾ ਅਜੀਬ ਜਿਹਾ ਲੱਗਣ ਲੱਗ ਜਾਂਦੇ ਨੇ, ਪਰ ਟਰੈਕਟਰ ਦੀ ਫਿਨਿਸ਼ਿੰਗ ਬਹੁਤ ਸੋਹਣੀ ਆਈ। ਮੈਂ ਤਾਂ ਤੁਹਾਨੂੰ ਕੁਐਸਚਨ ਪੁੱਛਿਆ
ਇਹਦੀ ਫਿਨਿਸ਼ਿੰਗ ਐਦਾਂ ਹੀ ਰਹੂਗੀ ਜੀ। ਬਾਕੀ ਆ ਜਾਂਦਾ ਜੀ, ਦੇਖੋ ਸੰਭਾਲ ਤੇ।
ਕਿਉਂਕਿ ਸਾਡੇ ਚੈਨਲ ਤੇ ਜੀ ਸਰੋਤੇ ਬਹੁਤ ਇਹ ਚੀਜ਼ ਨੂੰ ਬਰੀਕੀ ਨਾਲ ਦੇਖਦੇ ਨੇ।
ਬਿਲਕੁਲ।
ਤੇ ਸਾਡਾ ਇਸ ਚੀਜ਼ ਨੂੰ ਦੱਸਣਾ ਫਰਜ਼ ਬਣਦਾ, ਕਿਉਂਕਿ ਸਾਡੀ ਲਾਈਨ ਹੈਗੀ ਹੈ ਡੀਜ਼ਲ ਪੰਪ ਦੀ। ਪਰ ਮੈਂ ਇਹਨਾਂ ਨੂੰ ਦੱਸਿਆ ਸੀਗਾ ਵੀ ਜਦ ਟਰੈਕਟਰ ਤਿਆਰ ਹੋਊਗਾ, ਮੈਂ ਇਹਨੂੰ ਜ਼ਰੂਰ ਸ਼ੋਕਾਸਟ ਕਰੂੰਗਾ। ਤੇ ਜਿਹੜਾ ਨੇ ਇਹਨੂੰ ਤਿਆਰ ਕੀਤਾ, ਉਹ ਵੀ ਕਰਾਂਗੇ।
ਹਾਂਜੀ।
ਓਕੇ, ਤੇ ਹੋਰ ਇਹ, ਅੱਛਾ, ਇਹ ਲਾਈਟਸ ਵੀ ਤੁਹਾਡੀਆਂ ਬੈਕ।
ਹਾਂਜੀ, ਹਾਂਜੀ।
ਇੰਜਨ ਇਹਦਾ 2002 ਮਾਡਲ ਵਾਲਾ ਹੀ ਹੈ, ਸੇਮ।
ਸੇਮ ਇੰਜਨ ਹੈ ਜੀ।
ਇਹਦੀ ਆਵਾਜ਼ ਵੀ ਨਹੀਂ ਲੱਗਦੀ ਹੈਗੀ।
ਡਾਈ ਡਰਾਈ।
ਟਰੈਕਟਰ ਸਟਾਰਟ ਕਰੋ ਮਾੜਾ ਜਿਹਾ। ਤੁਸੀਂ ਆ ਜਾਓ ਜਿਨ੍ਹਾਂ ਦਾ ਟਰੈਕਟਰ ਹੈ ਇਹ। ਆਹ ਦੇਖੋ ਜੀ, ਹੁਣ ਇਹਦੀ ਸਾਊਂਡ ਲਿਓ ਟਰੈਕਟਰ ਦੀ। ਤੇ ਏਅਰ ਫਿਲਟਰ ਇਹਨਾਂ ਨੇ ਡਰਾਈ ਲਾਇਆ।
ਇਹ ਹੈ ਡਰਾਈ ਜੀ, ਡਰਾਈ ਦੇ ਵਿੱਚ ਆਇਆ ਨਾ ਦੂਜੇ ਦੇ। ਪਹਿਲੇ ਇਹਦੇ ਉੱਪਰ ਥੋੜੀ ਜਿਹੀ ਆਪਣੇ ਮੋਡੀਫਿਕੇਸ਼ਨ ਹੱਦ ਤੱਕ ਹੀ ਹੈ।
ਪਹਿਲਾਂ ਇਹਨੂੰ ਲੱਗਿਆ ਵਾ ਛੋਟਾ ਸੀ, ਇਹ ਆਪਾਂ ਨੇ ਬੜਾ ਲਾ ਦਿੱਤਾ।
ਬੜਾ ਲਾ ਦਿੱਤਾ।
ਪਹਿਲੇ 6 ਇੰਚੀ ਸੀ, ਹੁਣ ਬੜਾ ਲਾ ਦਿੱਤਾ।
ਓਕੇ, ਚਲੋ ਠੀਕ ਹੈ ਜੀ। ਬਾਕੀ ਮੈਨੂੰ ਸਾਰੇ ਤੁਸੀਂ ਕਮੈਂਟ ਕਰਕੇ ਦੱਸਣ ਸਾਰੇ ਭਰਾ ਵੀ ਇਹ ਤੁਹਾਨੂੰ ਟਰੈਕਟਰ ਕਿਵੇਂ ਲੱਗਿਆ। ਐਂਡ ਜਿਹੜੀ ਇਹਨਾਂ ਦੀ ਮੇਨ ਵਰਕਸ਼ਾਪ ਹੈਗੀ ਹੈ ਜੀ, ਇਹ ਹੈਗੀ ਹੈ ਮਾਨਕਪੁਰ। ਤੇ ਮੈਂ ਨੰਬਰ ਤੇ ਇਹਨਾਂ ਦਾ ਜਿਹੜਾ ਲੋਗੋ ਹੈ, ਮੈਂ ਬਿਲਕੁਲ ਸ਼ੇਅਰ ਕਰ ਦੂੰਗਾ ਵੀਡੀਓ ਦੇ ਵਿੱਚ। ਤੇ ਮੈਨੂੰ ਦੱਸਿਓ ਵੀ ਇਹਨਾਂ ਦਾ ਤੁਹਾਨੂੰ ਕੰਮ ਕਿਵੇਂ ਲੱਗਿਆ। ਤੇ ਕੰਮ ਦੀ ਸਫਾਈ ਬਹੁਤ ਹੈ। ਦੇਖੋ, ਸਾਡੇ ਵਾਸਤੇ ਤਾਂ ਬਹੁਤ ਸਫਾਈ ਹੈ। ਬਾਕੀ ਜਦ ਤੁਸੀਂ ਇਹਦੀ ਵੀਡੀਓ ਦੇਖੋਗੇ, ਤੁਹਾਨੂੰ ਕਿਵੇਂ ਕਮੈਂਟ ਲੱਗਿਆ, ਤੁਸੀਂ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਣਾ ਜਾਂ ਲਾਈਕ ਕਰਨਾ। ਉਹਦੇ ਨਾਲ ਕੀ ਹੋਊਗਾ ਜੀ, ਬੇਸਿਕਲੀ ਜਿਹੜੇ ਬੰਦੇ ਨੇ ਉਹ ਕੰਮ ਕੀਤਾ, ਉਹਨੂੰ ਹੌਸਲਾ ਅਫਜ਼ਾਈ ਬਹੁਤ ਜ਼ਿਆਦਾ ਮਿਲਦੀ ਹੈ। ਠੀਕ ਹੈ ਜੀ, ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਓਕੇ।